ਭਲਾਈਪੁਰ ਸਾਹਿਬ, ਡਿੰਪਾ ਜੀ, ਤੁਹਾਨੂੰ ਯਾਦ ਹੋਣਾ, ਦੋਵਾਂ ਨੂੰ ਇਕੱਠਿਆਂ ਟਿਕਟ ਮਿਲੀ ਸੀ ਉੱਨੀ ਸੌ ਸਤਾਨਵੇਂ ਦੇ ਵਿੱਚ। ਉਦੋਂ ਵੱਡੇ ਰੰਧਾਵਾ ਸਾਹਿਬ ਪ੍ਰਧਾਨ ਸੀਗੇ। ਮੈਂ ਵੀ ਇੱਕ ਸਿਟਿੰਗ ਮਿਨਿਸਟਰ ਨੂੰ ਕੱਟ ਕੇ ਮੈਨੂੰ ਮਿਲੀ ਸੀ ਤੇ ਡਿੰਪੇ ਨੂੰ ਇੱਕ ਸਿਟਿੰਗ ਐਮਐਲਏ ਨੂੰ ਕੱਟ ਕੇ ਮਿਲੀ ਸੀ। ਤੇ ਉੱਥੇ ਕਿਹਾ ਕਿ ਸਿਟਿੰਗ ਐਮਐਲਏ ਜੀ ਤੇ ਡਿੰਪੇ ਦੇ ਅਗੇਂਸਟ, ਤੇ ਵੱਡੇ ਰੰਧਾਵਾ ਸਾਹਿਬ ਨੇ ਕਿਹਾ ਸੀ, ਮੇਰੇ ਮੁੰਡੇ ਦੇ ਨਾਲੋਂ, ਉਹਦੇ ਬਾਪ ਨਾਲੋਂ ਡਿੰਪੇ ਦੀ ਬਾਪ ਦੀ ਜ਼ਿਆਦਾ ਕੁਰਬਾਨੀ ਆ, ਉਹ ਅੱਤਵਾਦੀਆਂ ਸ਼ਹੀਦ ਕੀਤਾ, ਉਹਦੀ ਟਿਕਟ ਬਣਦੀ ਆ, ਮੇਰੇ ਮੁੰਡੇ ਦੀ ਟਿਕਟ ਨਹੀਂ ਬਣਦੀ। ਯਾਰ, ਜਿੰਨੀ ਦੇਰ ਅਸੀਂ ਕਾਂਗਰਸ ਦੇ ਵਰਕਰ ਨੂੰ ਨਹੀਂ ਪਛਾਣਾਂਗੇ, ਕਾਂਗਰਸ ਦੇ ਵਰਕਰ ਦੇ ਮਗਰ ਨਹੀਂ ਖਲੋਵਾਂਗੇ, ਕਾਂਗਰਸ ਨੂੰ ਮਜ਼ਬੂਤ ਨਹੀਂ ਕਰਾਂਗੇ, ਕਾਂਗਰਸ ਤਗੜੀ ਨਹੀਂ ਹੋਏਗੀ। ਇੱਕ ਗੱਲ ਨੋਟ ਕਰ ਲਓ, ਜੇ ਕਾਂਗਰਸ ਦਾ ਵਰਕਰ ਮਜ਼ਬੂਤ ਹੈ ਤੇ ਲੀਡਰ ਮਜ਼ਬੂਤ ਆ, ਤੇ ਜੇ ਲੀਡਰ ਹੀ ਸਾਡਾ ਡਰ ਗਿਆ, ਉਹਦੇ ਨਾਲ ਕਾਂਗਰਸ ਮਜ਼ਬੂਤ ਨਹੀਂ ਹੋਏਗੀ। ਮੈਂ ਇੱਕ ਗੱਲ ਬੇਨਤੀ ਕਰਨੀ ਚਾਹੁੰਦਾ, ਪ੍ਰਧਾਨ ਜੀ, ਤੁਹਾਡੀ ਰਹਿਨਮਾਈ 'ਚ ਜਿੰਨੀ ਤੁਸੀਂ ਸ਼ਿੱਦਤ ਦੇ ਨਾਲ ਕੰਮ ਕੀਤਾ, ਤੇ ਵੜਿੰਗ ਸਾਹਿਬ, ਇਹ ਜਿਹੜੀ ਕਾਂਗਰਸ ਹੈ ਪੈਰਾਂ ਤੇ ਖੜੀ ਜੇ ਕਿਸੇ ਨੇ ਕੀਤੀ ਤੇ ਉਹ ਰਾਜੇ ਵੜਿੰਗ ਨੇ ਕੀਤੀ ਆ। ਮੈਂ ਪਾਰਲੀਮੈਂਟ 'ਚ ਵੀ ਵੇਖਦਾ, ਕਾਂਗਰਸ ਦੇ ਵਰਕਰ ਨੂੰ ਜਿਹੜਾ ਕੋਈ ਮਾੜੀ ਅੱਖ ਨਾਲ ਵੇਖਦਾ, ਸਾਨੂੰ ਉਹਦੇ ਨਾਲ ਕਦੀ ਅੱਖ ਨਹੀਂ ਮਿਲਾਉਣੀ ਚਾਹੀਦੀ। ਯਾਰ, ਜੋ ਮਰਜ਼ੀ ਹੋ ਜੇ, ਜੇ ਕੋਈ ਕਾਂਗਰਸ ਦੇ ਉੱਤੇ ਕੋਈ ਚੀਫ ਮਿਨਿਸਟਰ ਹੋਵੇ, ਕੋਈ ਮੰਤਰੀ ਹੋਵੇ, ਤੇ ਜੇ ਉਹ ਸਾਡੇ ਲੀਡਰ ਰਾਹੁਲ ਗਾਂਧੀ ਦੇ ਅਗੇਂਸਟ ਬੋਲਦਾ, ਸਾਡਾ ਵੱਡਿਆਂ ਲੀਡਰਾਂ ਦਾ ਵੀ ਕੰਮ ਹੈ ਕਿ ਉਹਦੇ ਨਾਲ ਅੱਖ ਨਾ ਮਿਲਾਈਏ। ਸਾਡਾ ਯਾਰ ਭਗਵੰਤ ਮਾਨ ਨਾਲ ਕੀ ਆ? ਭਗਵੰਤ ਮਾਨ ਨਾਲ ਇਹੋ ਹੀ ਆ ਕਿ ਉਹ ਜੇ ਕਹਿੰਦਾ ਕਿ ਮੈਂ ਆਹ ਕਰਾਂਗਾ, ਅਸੀਂ ਕਹਾਂਗੇ ਕਰ, ਜਿੱਦਣ ਆ ਗਿਆ ਟਾਈਮ ਤੇਰੀ ਇਹੋ ਜਿਹੀ ਘੋੜੀ ਲਵਾਵਾਂਗੇ ਤੇ ਕਿ ਸਾਰੀ ਜ਼ਿੰਦਗੀ ਯਾਦ ਕਰੇਗਾ। ਮੈਂ ਸੱਚਰ ਸਾਹਿਬ, ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ। ਲੈਂਡ ਪੂਲਿੰਗ, ਇਹ ਲੈਂਡ ਪੂਲਿੰਗ ਨਹੀਂ, ਇਹ ਜ਼ਮੀਨ ਲੁੱਟਣ ਦੀ ਉਹਨਾਂ ਨੇ ਗੱਲ ਕੀਤੀ ਆ ਭਗਵੰਤ ਮਾਨ ਨੇ। ਪੈਂਹਠ ਹਜ਼ਾਰ ਏਕੜ ਦੇ ਉੱਤੇ ਉਹਦੇ ਇਹ ਕਰ ਰਿਹਾ। ਜੇ ਅੱਜ ਇੱਕ ਏਕੜ ਦਾ ਵੀ ਇੱਕ ਕਰੋੜ ਲਾ ਦਈਏ, ਇਹਨੇ ਪੰਜਾਬ ਦੇ ਉੱਤੇ ਕਰਜ਼ਾ ਲੈਣਾ, ਪੰਜਾਬ ਨੂੰ ਸਾਰੀ ਜ਼ਿੰਦਗੀ ਕਰਜ਼ਾਈ ਕਰਕੇ ਚਲੇ ਜਾਏਗਾ। ਮੈਂ ਵੜਿੰਗ ਸਾਹਿਬ ਤੁਹਾਨੂੰ ਬੇਨਤੀ ਕਰਦਾ, ਇੱਕੀ ਤਰੀਕ ਨੂੰ ਆਪਣਾ ਸੈਸ਼ਨ ਖਤਮ ਆ, ਉਹਦੇ ਬਾਅਦ ਲੈਂਡ ਪੂਲਿੰਗ ਤੇ ਪਿੰਡ ਪਿੰਡ ਚੱਲ ਕੇ ਇਹਦੀ ਜਿਹੜੀ ਆ ਲੁੱਟਣ ਦੀ ਪੰਜਾਬ ਦੀ, ਕੇਜਰੀਵਾਲ ਜਿਹੜਾ ਲੁੱਟਣ ਲਈ ਪੰਜਾਬ ਨੂੰ ਬੈਠਾ, ਉਹ ਲੋਕਾਂ ਦੇ ਵਿੱਚ ਜਾਈਏ। ਪੰਜਾਬ ਲੁੱਟਣ ਨਹੀਂ ਦੇਣਾ, ਪੰਜਾਬ ਸਾਡਾ।
ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕੇਜਰੀਵਾਲ ਨੂੰ, ਦਿੱਲੀ 'ਚ ਤੈਨੂੰ ਲੋਕਾਂ ਨਕਾਰ ਕੇ ਕੱਢਿਆ। ਉੱਥੇ ਇਹਨੇ ਕਿਹਾ ਸੀ, ਨਾਰਾ ਦਿੱਤਾ ਦਿੱਲੀ 'ਚ ਕਿ ਜੇ ਮੈਂ ਬੇਈਮਾਨ ਹੈ ਮੈਨੂੰ ਵੋਟ ਨਾ ਪਾਇਓ। ਉਹਨਾਂ ਤੇਰੀ ਪਾਰਟੀ ਨਹੀਂ ਹਰਾਈ, ਤੈਨੂੰ ਕਿਹਾ ਕਿ ਤੂੰ ਬੇਈਮਾਨ ਹੈ, ਤੈਨੂੰ ਵੀ ਹਰਾਵਾਂਗੇ। ਉੱਥੋਂ ਇਹਨੂੰ ਹਰਾ ਕੇ ਭੇਜਿਆ। ਯਾਰ ਇਹ ਗੱਲਾਂ ਕਰਨ ਇਮਾਨਦਾਰੀ ਦੀਆਂ ਤੇ ਸਭ ਤੋਂ ਵੱਧ ਕੋਈ ਬੇਈਮਾਨ ਗਵਰਨਮੈਂਟ ਆਈ ਹੈ ਤਾਂ ਇਹਨਾਂ ਦੀ ਆਈ ਹੈ।